ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਮੇਰਾ ਪ੍ਰਭ ਭਰਪੂਰ ਰਿਹਾ ਸਭ ਥਾਈ, ਗੁਰ ਪ੍ਰਸਾਦੀ ਘਰ ਹੀ ਮਹਿ ਪਾਈ। ਸਦਾ ਸਰੇਵੀ ਇੱਕ ਮਨ ਧਿਆਈ, ਗੁਰਮੁਖ ਸੱਚ ਸਮਾਵਣਿਆ। ਹਉ ਵਾਰੀ ਜਿਉ ਵਾਰੀ, ਜਗ ਜੀਵਨ ਮਨ ਵਸਾਵਣਿਆ। ਹਰ ਜਗ ਜੀਵਨ ਨਿਰਭਉ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਰਹਾਉ। ਘਰ ਮੈਂ ਧਰਤੀ ਧੌਲ ਪਤਾਲਾ, ਘਰ ਹੀ ਮੈਂ ਪ੍ਰੀਤਮ ਸਦਾ ਹੈ ਬਾਲਾ। ਸਦਾ ਆਨੰਦ ਰਹੇ ਸੁਖ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਕਾਇਆ ਅੰਦਰ ਹਉਮੈ ਮੇਰਾ, ਜੰਮਣ ਮਰਨ ਨਾ ਚੁਕੈ ਫੇਰਾ। ਗੁਰਮੁਖ ਹੋਵੈ ਸੋ ਹਉਮੈ ਮਾਰੇ, ਸੱਚੋ ਸੱਚ ਧਿਆਵਣਿਆ। ਕਾਇਆ ਅੰਦਰ ਪਾਪ ਪੁੰਨ ਦੋਇ ਭਾਈ, ਦੋਹੀ ਮਿਲ ਕੈ ਸ੍ਰਿਸ਼ਟ ਉਪਾਈ। ਦੋਵੈ ਮਾਰ ਜਾਏ ਇਕਤ ਘਰ, ਦੋਵੇਂ ਮਾਰ ਜਾਏ ਇਕਤ ਘਰ ਆਵੈ, ਗੁਰਮਤਿ ਸਹਿਜ ਸਮਾਵਣਿਆ। ਘਰ ਹੀ ਮੈਂ ਦੂਜੈ ਭਾਏ ਅਨੇਰਾ, ਚਾਨਣ ਹੋਵੈ ਛੋਡੇ ਹਉਮੈ ਮੇਰਾ। ਪ੍ਰਗਟ ਸ਼ਬਦ ਸਦਾ ਹੈ ਸੁਖ ਦਾਤਾ, ਅਨਦਿਨ ਨਾਮ ਧਿਆਵਣਿਆ। ਅੰਤਰ ਜੋਤ ਪ੍ਰਗਟ ਪਾਸਾਰਾ, ਗੁਰ ਸਾਖੀ ਮਿਟਿਆ ਅੰਧਿਆਰਾ। ਕਮਲ ਵਿਗਾਸ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਵਣਿਆ। ਅੰਦਰ ਮਹਿਲ ਰਤਨੀ ਭਰੇ ਭੰਡਾਰਾ, ਗੁਰਮੁਖ ਪਾਏ ਨਾਮ ਅਪਾਰ। ਗੁਰਮੁਖ ਬਣ ਜੇ ਸਦਾ ਵਾਪਾਰੀ, ਲਾਹਾ ਨਾਮ ਸਦ ਪਾਵਣਿਆ। ਆਪੇ ਬਥ ਰਾਖੇ ਆਪੇ ਦੇ, ਗੁਰਮੁਖ ਬਣ ਜੈ ਕੇਈ ਕੇ। ਨਾਨਕ ਜਿਸ ਨਦਰ ਕਰੇ ਸੋ ਪਾਏ, ਕਰ ਕਿਰਪਾ ਮਨ ਵਸਾਵਣਿਆ। ਆਪੇ ਵਥ ਰਾਖੇ ਆਪੇ ਦੇ, ਗੁਰਮੁਖ ਬਣ ਜੈ ਕੇਈ ਕੇ। ਨਾਨਕ ਜਿਸ ਨਦਰ ਕਰੇ ਸੋ ਪਾਏ, ਕਰ ਕਿਰਪਾ ਮਨ ਵਸਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਛੱਬੀ ਦੇ ਉੱਪਰ ਅੰਕਿਤ ਹੈ। ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਵਿੱਚ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਹਉ ਵਾਰੀ ਜਿਉ ਵਾਰੀ, ਜਗ ਜੀਵਨ ਮਨ ਵਸਾਵਣਿਆ। ਸਭ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਮੇਰੀ ਜਿੰਦ ਕੁਰਬਾਨ ਜਾਂਦੀ ਹੈ ਜਿਹੜੇ ਜਗ ਜੀਵਨ ਪਰਮੇਸ਼ਰ ਨੂੰ ਮਨ ਦੇ ਵਿੱਚ ਵਸਾਉਂਦੇ ਹਨ, ਜਿਹੜਾ ਜੱਗ ਨੂੰ ਜੀਵਨ ਦੇਣ ਵਾਲਾ ਹੈ, ਕਿਉਂਕਿ ਸੰਸਾਰ ਦਾ ਇੱਕੋ ਹੀ ਮਾਲਕ ਹੈ। ਸਾਹਿਬ ਜੀ ਨੇ ਬਾਣੀ ਦੇ ਵਿੱਚ ਪ੍ਰਮਾਣ ਬਖਸ਼ਿਸ਼ ਕੀਤੇ, ਆਪਾਂ ਪੜ੍ਹਦੇ ਸੁਣਦੇ ਹਾਂ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਤੇ ਜਦੋਂ ਇੱਕ ਨੂੰ ਮਨ ਦੇ ਵਿੱਚ ਵਸਾਉਂਦੇ ਆ, ਸਭ ਕਹਿੰਦੇ ਜਿਨ੍ਹਾਂ ਨੇ ਇੱਕ ਨੂੰ ਮਨ ਵਿੱਚ ਵਸਾਇਆ, ਹਉ ਵਾਰੀ ਜਿਉ ਵਾਰੀ ਜਗ ਜੀਵਨ ਮਨ ਵਸਾਵਣ। ਹਰ ਜਗ ਜੀਵਨ ਨਿਰਭਉ ਦਾਤਾ। ਉਹ ਜੱਗ ਨੂੰ ਜੀਵਨ ਦੇਣ ਵਾਲਾ ਪਰਮੇਸ਼ਰ ਜਿਹੜਾ ਨਿਰਭਉ ਹੈ, ਉਹ ਦਾਤਾ ਹੈ, ਸਾਰੀਆਂ ਦਾਤਾਂ ਦੇਣ ਵਾਲਾ ਹੈ। ਜੱਗ ਨੂੰ ਜੀਵਨ ਦਿੱਤਾ ਹੈ, ਨਿਰਭੈਤਾ ਸੰਸਾਰ ਨੂੰ ਦੇਣ ਵਾਲਾ ਹੈ, ਉਹ ਦਾਤਾਂ ਦੇਣ ਵਾਲਾ ਪਰਮੇਸ਼ਰ ਹੈ। ਹੋਰ ਕੋਈ ਸੰਸਾਰ ਦੇ ਵਿੱਚ ਨਹੀਂ ਹੈ, ਇੱਕੋ ਹੀ ਆ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ, ਜਿਹਨੂੰ ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਵਸਾਇਆ। ਸਤਿਗੁਰੂ ਕਹਿੰਦੇ ਮੈਂ ਸਦਕੇ ਜਾਂਦਾ ਹਾਂ, ਉਹਦੇ ਗੁਣ ਹਨ। ਹਰ ਜਗ ਜੀਵਨ ਨਿਰਭਉ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਗੁਰੂ ਦੀ ਮੱਤ ਦੇ ਨਾਲ ਆਤਮਿਕ ਅਡੋਲਤਾ ਦੇ ਵਿੱਚ ਉਹ ਜੀਵ ਆ ਜਾਂਦਾ ਹੈ। ਰਹਾਉ।
ਮੇਰਾ ਪ੍ਰਭ ਭਰਪੂਰ ਰਿਹਾ ਸਭ ਥਾਈ। ਮੇਰਾ ਪ੍ਰਭੂ ਜਿਹੜਾ ਅਕਾਲ ਪੁਰਖ ਪਰਮੇਸ਼ਰ ਹੈ, ਉਹ ਸਭ ਜਗ੍ਹਾ ਵਿਆਪਕ ਹੈ। ਸਤਿਗੁਰੂ ਕਹਿੰਦੇ ਜਿੱਥੇ ਵੀ ਉਹਨੂੰ ਆਪਾਂ ਯਾਦ ਕਰਦੇ ਹਾਂ, ਉੱਥੇ ਪਰਮੇਸ਼ਰ ਹੈ। ਅਕਾਲ ਪੁਰਖ ਦੂਰ ਨਹੀਂ ਹੈ, ਹਰੇਕ ਜਗ੍ਹਾ ਭਰਪੂਰ ਹੈ। ਪਰ ਕੀ ਹੁੰਦਾ, ਜਿਸ ਵੇਲੇ ਉਹਨੂੰ ਮਨ ਦੇ ਵਿੱਚ ਵਸਾਇਆ, ਹਮੇਸ਼ਾ ਯਾਦ ਰਹੇਗਾ, ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ। ਪਰ ਜਿਹੜੇ ਭੁਲਾ ਦਿੰਦੇ ਆ, ਉਹ ਫਿਰ ਗਲਤ ਕੰਮ ਕਰਦੇ ਆ। ਜਿਹੜੇ ਉਹਨੂੰ ਨੇੜੇ ਸਮਝਦੇ, ਸਤਿਗੁਰੂ ਕਹਿੰਦੇ ਨਿਕਟ ਬੂਝੇ, ਬੂਝੇ ਦਾ ਅਰਥ ਹੁੰਦਾ ਸਮਝਦੇ ਆ। ਜਿਹੜੇ ਰੱਬ ਨੂੰ ਨੇੜੇ ਸਮਝਦੇ ਆ, ਨਿਕਟ ਬੂਝੇ ਸੋ ਬੁਰਾ ਕਿਉਂ ਕਰੇ। ਉਹ ਬੁਰਾ ਕੰਮ ਕਰੇਗਾ, ਸੌ ਵਾਰੀ ਸੋਚੇਗਾ। ਉਹਨੂੰ ਸਮਝ ਹੈ ਕਿ ਘਟ ਘਟ ਮੈਂ ਹਰ ਜੂ ਵਸੇ, ਹਰੇਕ ਹਿਰਦੇ ਘਰ ਦੇ ਵਿੱਚ ਪ੍ਰਮਾਤਮਾ ਬੈਠਾ ਹੈ। ਮੇਰਾ ਪ੍ਰਭ ਭਰਪੂਰ ਰਿਹਾ ਸਭ ਥਾਈ। ਕਿੱਦਾਂ ਮਿਲਦਾ? ਕਹਿੰਦੇ ਗੁਰ ਪ੍ਰਸਾਦੀ ਘਰ ਹੀ ਮੈਂ ਪਾਈ। ਗੁਰੂ ਦੀ ਕਿਰਪਾ ਦੇ ਨਾਲ ਉਹਦੇ ਹਿਰਦੇ ਘਰ ਦੇ ਵਿੱਚ ਹੀ ਮਨੁੱਖ ਦੇ ਦਰਸ਼ਨ ਹੁੰਦੇ ਆ। ਇਸ ਕਰਕੇ ਸਦਾ ਸਰੇਵੀ ਇੱਕ ਮਨ ਧਿਆਈ, ਸਦਾ ਉਹਦੀ ਆਰਾਧਨਾ ਕਰਨੀ ਹੈ, ਇੱਕ ਮਨ ਚਿੱਤ ਹੋ ਕੇ ਉਹਨੂੰ ਧਿਆਉਣਾ ਹੈ। ਗੁਰਮੁਖ ਸੱਚ ਸਮਾਵਣਿਆ, ਤੇ ਜਿਹੜੇ ਗੁਰੂ ਦੇ ਸਨਮੁਖ ਹੁੰਦੇ ਆ, ਉਹ ਸੱਚ ਵਿੱਚ, ਉਸ ਪ੍ਰਮਾਤਮਾ ਦੇ ਵਿੱਚ ਸਮਾ ਜਾਂਦੇ ਆ, ਲੀਨ ਹੋ ਜਾਂਦੇ। ਗੁਰਮੁਖ ਸੱਚ ਸਮਾਵਣਿਆ ਹਉ ਵਾਰੀ ਜਿਉ ਵਾਰੀ, ਜਗ ਜੀਵਨ ਮਨ ਵਸਾਵਣਿਆ। ਹਰ ਜਗ ਜੀਵਨ ਨਿਰਭਉ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਰਹਾਉ। ਘਰ ਹੀ ਮੈਂ ਧਰਤੀ ਧੌਲ ਆਕਾਸ਼ਾ। ਜਿੱਦਣ ਉਹ ਹਿਰਦੇ ਘਰ ਦੇ ਵਿੱਚ ਵਸਦਾ ਹੈ, ਸਮਝ ਆ ਜਾਂਦੀ ਕਿ ਕੁਛ ਅਲੱਗ ਨਹੀਂ ਹੈ, ਉਹ ਸਭ ਕੁਝ ਮੇਰੇ ਕੋਲ ਹੈ। ਜਦ ਰੱਬ ਹੀ ਪਰਮੇਸ਼ਰੀ ਹਿਰਦੇ ਘਰ ਦੇ ਵਿੱਚ ਹੈ, ਸਾਰਾ ਕੁਝ ਪਰਮੇਸ਼ਰ ਉਹਨੂੰ ਨੇੜੇ ਦਿਖਾ ਦਿੰਦਾ ਹੈ। ਘਰ ਹੀ ਮੈਂ ਧਰਤੀ ਧੌਲ ਪਤਾਲਾ, ਘਰ ਹੀ ਮੈਂ ਪ੍ਰੀਤਮ ਸਦਾ ਹੈ ਬਾਲਾ। ਉਹ ਹਿਰਦੇ ਘਰ ਦੇ ਵਿੱਚ ਪ੍ਰੀਤਮ ਪ੍ਰਮਾਤਮਾ ਵਾਹਿਗੁਰੂ ਵਸਦਾ ਹੈ। ਇੱਥੇ ਬਾਲਾ ਦਾ ਅਰਥ ਹੈ ਜਵਾਨ ਹੈ।
ਉਹਨੂੰ ਕਦੇ ਬੁਢੇਪਾ ਨਹੀਂ ਆਉਂਦਾ, ਕਦੇ ਉਹਨੂੰ ਮੌਤ ਨਹੀਂ ਆਉਂਦੀ। ਹੁਣ ਰੱਬ ਦੇ ਵਿੱਚ ਗੁਣ ਵੀ ਇਹੀ ਹੈ ਨਾ, ਸਤਿਗੁਰੂ ਕਹਿੰਦੇ ਸਭ ਤੋਂ ਵੱਡਾ ਗੁਣ ਹੈ ਗੁਣ ਇਹ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਤੇ ਜੇ ਆਪਾਂ ਸਮਝ ਲਈਏ, ਜਿਸ ਤਰ੍ਹਾਂ ਗੁਰੂ ਸਾਹਿਬ ਜੀ ਦੀ ਆਪਾਂ ਗੱਲ ਕਰਦੇ ਹਾਂ, ਕਈ ਲੋਕਾਂ ਦੇ ਇੱਕ ਕਥਨ ਹੁੰਦਾ, ਜਿੱਦਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਬਾਰੇ ਵੀ ਕਿਸ ਤਰ੍ਹਾਂ ਹੋ ਸਕਦਾ ਕੋਈ ਪੰਜ ਸਵਾ ਪੰਜ ਸਾਲ ਦਾ ਬੱਚਾ ਪਰਮਾਤਮਾ ਅਕਾਲ ਪੁਰਖ ਪਰਮੇਸ਼ਰ ਦੀ ਇਸ ਵੱਡੀ ਦਾਤ ਨੂੰ ਪ੍ਰਾਪਤ ਕਰਕੇ ਕਿੱਦਾਂ ਲੋਕਾਂ ਨੂੰ ਸੇਧ ਦੇ ਸਕਦਾ। ਪਰ ਇਹ ਗੁਰਮਤਿ ਦੇ ਵਿੱਚ ਨਹੀਂ ਹੈ। ਫਿਰ ਮੰਨਿਆ ਮੰਨਣਾ ਪਏਗਾ ਵੀ ਇੰਨੀ ਦੇਰ ਦਾ, ਇੰਨੀ ਉਮਰ ਦਾ ਗੁਰੂ ਬਣੇਗਾ, ਇੰਨੀ ਉਮਰ ਦੇ ਵਿੱਚ ਰਿਟਾਇਰ ਹੋ ਜਾਏਗਾ। ਇੱਥੇ ਨਹੀਂ, ਗੁਰੂ ਸਾਹਿਬ ਮਹਾਰਾਜ ਕਹਿੰਦੇ ਜਿੱਥੇ ਕਿਰਪਾ ਹੋ ਜਾਏ। ਗੁਰੂ ਅਰਜਨ ਸਾਹਿਬ ਬਾਰੇ ਲਿਖਿਆ ਨਾ ਭੱਟਾਂ ਨੇ, ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣ। ਆਪ ਜੀ ਨੇ ਜਨਮ ਤੋਂ ਹੀ ਗੁਰਮਤਿ ਪ੍ਰਾਪਤ ਕਰਕੇ ਬ੍ਰਹਮ ਦੀ ਪਹਿਚਾਣ ਕੀਤੀ ਹੈ। ਤੇ ਪ੍ਰਮਾਤਮਾ ਵੀ ਉਦਾਂ ਦਾ ਹੀ ਹੈ। ਸਭ ਕਹਿੰਦੇ ਘਰ ਹੀ ਮੈਂ ਪ੍ਰੀਤਮ ਸਦਾ ਹੈ ਬਾਲਾ, ਸਦਾ ਆਨੰਦ ਰਹੇ ਸੁਖ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਜਿਹਦੇ ਹਿਰਦੇ ਵਿੱਚ ਵਸਦਾ ਉਹ ਹਮੇਸ਼ਾ ਹੀ ਆਨੰਦ ਦੇ ਵਿੱਚ ਹੈ ਤੇ ਗੁਰੂ ਦੀ ਮੱਤ ਨਾਲ ਉਹ ਆਤਮਿਕ ਅਡੋਲਤਾ ਵਿੱਚ ਸਮਾ ਜਾਂਦਾ ਹੈ। ਹੁਣ ਨਾਲ ਸਤਿਗੁਰੂ ਇਹ ਵੀ ਕਹਿੰਦੇ ਆ ਵੀ ਜਿਹੜੇ ਲੋਕ ਇਹ ਸਵਾਲ ਕਰਦੇ ਆ ਵੀ ਸਾਡੇ ਹਿਰਦੇ ਵਿੱਚ ਹੈ, ਹਰੇਕ ਦੇ ਹਿਰਦੇ ਵਿੱਚ ਪਰਮਾਤਮਾ ਹੈ, ਸਾਨੂੰ ਦਿਖਦਾ ਕਿਉਂ ਨਹੀਂ ਹੈ? ਸਤਿਗੁਰੂ ਕਹਿੰਦੇ ਇਸ ਕਰਕੇ ਨਹੀਂ ਦਿਖਦਾ, ਕਾਇਆ ਅੰਦਰ ਹਉਮੈ ਮੇਰਾ। ਇਸ ਸਰੀਰ ਦੇ ਵਿੱਚ ਕਹਿੰਦੇ ਜਿੰਨੇ ਤੱਕਰ ਹੰਕਾਰ ਹੈ, ਮੇਰਾ ਮਤਲਬ ਜਿੰਨੇ ਤੱਕਰ ਮਮਤਾ ਹੈ, ਕਾਇਆ ਅੰਦਰ ਹਉਮੈ ਮੇਰਾ, ਓਨੇ ਤੱਕਰ ਰੱਬ ਪ੍ਰਗਟ ਨਹੀਂ ਹੋਏਗਾ। ਜੰਮਣ ਮਰਨ ਨਾ ਚੁੱਕੇ ਫੇਰਾ, ਜਨਮ ਮਰਨ ਦੇ ਚੱਕਰ ਦੇ ਵਿੱਚ ਮਨੁੱਖ ਪਿਆ ਰਹੇ। ਰਵਿਦਾਸ ਜੀ ਨੇ ਬੜੇ ਸੋਹਣੇ ਸ਼ਬਦ ਬਖਸ਼ਿਸ਼ ਕੀਤੇ ਆ, ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੇ ਪਰਮੇਸ਼ਰ, ਜਿੰਨੇ ਤੱਕਰ ਸਾਡੇ ਵਿੱਚ ਮੈਂ ਹੁੰਦੀ ਹੈ ਨਾ, ਉਦੋਂ ਤੂੰ ਨਹੀਂ ਹੈ, ਜਦੋਂ ਤੂੰ ਹੈ ਉਦੋਂ ਮੈਂ ਨਹੀਂ ਹਾਂ। ਅਬ ਤੂੰ ਹੀ ਮੈਂ ਨਾਹੀ। ਪਰ ਅਸੀਂ ਕਿੰਨੀ ਕੁ ਦੇਰ ਦੂਰ ਰਹਿ ਸਕਦੇ ਹਾਂ? ਕਹਿੰਦੇ ਅਨਲ ਅਗੰਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹੀ। ਜਿੱਦਾਂ ਸਮੁੰਦਰ ਵਿੱਚੋਂ ਲਹਿਰਾਂ ਉੱਠਦੀਆਂ, ਪਰ ਹੈ ਤਾਂ ਪਾਣੀ ਦੇ ਵਿੱਚ ਪਾਣੀ ਕਿੰਨੀ ਕੁ ਉੱਪਰ ਉੱਠ ਸਕਦੇ, ਕਿੰਨੀ ਕੁ ਦੇਰ ਅਸੀਂ ਰੱਬ ਤੋਂ ਦੂਰ ਰਹਿ ਸਕਦੇ, ਕਿੰਨੀ ਕੁ ਦੇਰ ਗੁਰੂ ਤੋਂ ਦੂਰ ਰਹਿ ਸਕਦੇ। ਸਾਨੂੰ ਇੱਕ ਭਰਮ ਬਣ ਗਿਆ ਵੀ ਰੱਬ ਅਲੱਗ ਚੀਜ਼ ਹੁੰਦੀ ਆ ਤੇ ਇਨਸਾਨ ਅਲੱਗ ਚੀਜ਼ ਹੁੰਦੀ। ਸਤਿਗੁਰੂ ਕਹਿੰਦੇ ਨਹੀਂ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਜੋ ਅਸੀਂ ਮੰਨੀ ਬੈਠੇ ਉਹ ਨਹੀਂ ਹੈ। ਬੜੀ ਸੋਹਣੀ ਉਦਾਹਰਨ ਦੇ ਰਹੇ ਰਵਿਦਾਸ ਜੀ, ਕਹਿੰਦੇ ਨਰਪਤ ਏਕ ਸਿੰਘਾਸਣ ਸੋਇਆ। ਸਾਡੀ ਹਾਲਤ ਜਿਹੜੀ ਹੈ, ਇੱਕ ਰਾਜਾ ਸੀ ਨਰਪਤ ਏਕ ਸਿੰਘਾਸਣ ਸੋਇਆ। ਨਰਪਤ ਕਹਿੰਦੇ ਨਰ, ਨਰਾਂ ਦੇ ਉੱਪਰ ਜਿਹੜੇ ਰਾਜ ਕਰਦੇ ਆ, ਨਰਪਤ ਏਕ ਸਿੰਘਾਸਣ ਸੋਇਆ। ਇੱਕ ਬਸ ਰਾਜਾ ਸੀ ਤੇ ਸਿੰਘਾਸਣ ਤੇ ਬੈਠਾ ਸੌਂ ਗਿਆ। ਸੁਪਨੇ ਭਿਆ ਭਿਖਾਰੀ, ਸੁਪਨੇ ਵਿੱਚ ਭਿਖਾਰੀ ਬਣ ਗਿਆ, ਮੰਗਤਿਆਂ ਵਾਂਗਰ ਘੁੰਮਦਾ ਫਿਰਦਾ। ਤੇ ਸਾਡੀ ਹਾਲਤ ਵੀ ਉਹੀ ਹੈ ਨਾ, ਅਛਤ ਰਾਜ ਬਿਸ਼ਰਤ ਦੁੱਖ ਪਾਇਆ ਸੋ ਗਤ ਭਈ ਹਮਾਰੀ। ਤੇ ਓਨੇ ਤੱਕ ਆ ਕਹਿੰਦੇ ਜਿੰਨੇ ਤੱਕਰ ਸਾਡੇ ਅੰਦਰ ਹਉਮੈ ਆ, ਮਮਤਾ ਹੈ। ਕਬੀਰ ਸਾਹਿਬ ਕਹਿੰਦੇ ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ। ਇਸ ਭੇਦ ਨੂੰ ਸਤਿਗੁਰੂ ਨੇ ਤਾਂ ਖਤਮ ਹੀ ਕਰ ਦਿੱਤਾ। ਆਪ ਜੀ ਭਾਗਾਂ ਵਾਲੇ ਹੋ, ਸਹਿਜ ਪਾਠ ਕਰਦੇ ਹੋ, ਛੇ ਗੁਰੂਆਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਕਿਸੇ ਨੇ ਆਪਣਾ ਅਲੱਗ ਤੋਂ ਨਹੀਂ ਨਾਮ ਲਿਆ। ਹੁਣ ਜੇ ਗੁਰੂ ਅੰਗਦ ਦੇਵ ਜੀ ਨੇ ਕਿਹਾ ਕਹੇ ਅੰਗਦ ਜਾਂ ਕਹੇ ਅਮਰਦਾਸ, ਕਹੇ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਇੱਕੋ ਹੀ ਭਾਵਨਾ ਕਹਿ ਰਹੇ ਆ। ਕਹਿੰਦੇ ਜਦੋਂ ਖਤਮ ਹੋ ਗਿਆ, ਮੈਂ, ਮੈਂ ਨਹੀਂ ਹਾਂ ਤੂੰ ਹੀ ਕਰਾ ਰਿਹਾ। ਕਾਇਆ ਅੰਦਰ ਹਉਮੈ ਮੇਰਾ, ਜੰਮਣ ਮਰਨ ਨਾ ਚੂਕੇ ਫੇਰਾ, ਗੁਰਮੁਖ ਹੋਵੇ ਸੋ ਹਉਮੈ ਮਾਰੇ। ਜਿਹੜਾ ਗੁਰੂ ਦੇ ਸਨਮੁਖ ਹੁੰਦਾ ਉਹ ਆਪਣੀ ਹਉਮੈ ਨੂੰ ਮਾਰ ਲੈਂਦਾ ਤੇ ਕਰਦਾ ਕੀ ਹੈ? ਸੱਚੋ ਸੱਚ ਧਿਆਵਣਿਆ, ਕਾਇਆ ਅੰਦਰ ਪਾਪ ਪੁੰਨ ਦੋਏ ਭਾਈ। ਇਹ ਸਰੀਰ ਦੇ ਵਿੱਚ ਪਾਪ ਤੇ ਪੁੰਨ ਦੋ ਭਰਾ ਹਨ, ਜਿਹੜੇ ਸਾਰੇ ਸੰਸਾਰ ਦਾ ਖੇਲ ਰਚਾ ਰਹੇ ਹਨ। ਕਾਇਆ ਅੰਦਰ ਪਾਪ ਪੁੰਨ ਦੋਏ ਭਾਈ, ਦੋਹੀ ਮਿਲ ਕੇ ਸ੍ਰਿਸ਼ਟ ਉਪਾਈ। ਦੋਹਾਂ ਨੇ ਮਿਲ ਕੇ ਨਾ ਸੰਸਾਰ ਦਾ ਜਿਹੜਾ ਸਾਰਾ ਕੁਝ ਪਸਾਰਾ ਪਸਾਰਿਆ ਹੋਇਆ ਹੈ। ਪਰ ਸਭ ਕਹਿੰਦੇ ਦੋਵੇ ਮਾਰ ਜਾਏ ਇਕਤ ਘਰ ਆਵੈ। ਜਿਹੜੇ ਦੋਨੇ ਚੀਜ਼ਾਂ ਤੋਂ ਉੱਪਰ ਉੱਠ ਜਾਂਦੇ, ਇਕਤ ਘਰ ਆਵੈ, ਇੱਕ ਟਿਕਾਣੇ ਤੇ ਆ ਜਾਂਦੇ ਆ, ਇੱਕ ਨਾਲ ਜੁੜ ਜਾਂਦੇ ਆ, ਤੇ ਉਹਨਾਂ ਦੀ ਅਵਸਥਾ ਕੀ ਹੁੰਦੀ ਆ? ਗੁਰਮਤਿ ਸਹਿਜ ਸਮਾਵਣਿਆ। ਗੁਰੂ ਦੀ ਮੱਤ ਨਾਲ ਆਤਮਿਕ ਅਡੋਲਤਾ ਵਿੱਚ ਲੀਨ ਹੋ ਜਾਂਦੇ। ਰੱਬ ਕਿਉਂ ਨਹੀਂ ਦਿਖਦਾ?
ਘਰ ਹੀ ਮੈਂ ਦੂਜੇ ਭਾਏ ਅਨੇਰਾ। ਹੈ ਤਾਂ ਘਰ ਹੀ ਮੈਂ, ਪਰਮਾਤਮਾ ਤਾਂ ਹਿਰਦੇ ਘਰ ਦੇ ਵਿੱਚ ਵਸਦਾ ਹੈ ਨਾ। ਘਰ ਹੀ ਮੈਂ ਦੂਜੈ ਭਾਏ ਅਨੇਰਾ। ਦੂਜੈ ਭਾਏ, ਭਾਏ ਦਾ ਮਤਲਬ ਪ੍ਰੇਮ। ਜਦੋਂ ਰੱਬ ਨੂੰ ਛੱਡ ਕੇ ਦੂਸਰਿਆਂ ਨਾਲ ਪਿਆਰ ਕਰਦੇ ਨਾ, ਹਨੇਰਾ ਹੀ ਹਨੇਰਾ ਹੈ। ਘਰ ਹੀ ਮੈਂ ਦੂਜੈ ਭਾਏ ਅਨੇਰਾ, ਚਾਨਣ ਹੋਵੇ ਛੋਡੈ ਹਉਮੈ ਮੇਰਾ। ਉਹੀ ਹਿਰਦਾ ਘਰ ਹੁੰਦਾ, ਉਹੀ ਸਾਡਾ ਜੀਵਨ ਹੁੰਦਾ। ਜਦੋਂ ਗੁਰੂ ਸਾਹਿਬ ਕਹਿੰਦੇ ਹੰਕਾਰ ਨੂੰ ਛੱਡੇਗਾ, ਮਮਤਾ ਨੂੰ ਛੱਡੇਗਾ, ਚਾਨਣ ਹੋਵੇ, ਅੰਦਰ ਪ੍ਰਕਾਸ਼ ਹੋਏਗਾ, ਛੋਡੇ ਹਉਮੈ ਮੇਰਾ। ਪ੍ਰਗਟ ਸ਼ਬਦ ਹੈ ਸੁਖ ਦਾਤਾ। ਉਹ ਸੁਖ ਦਾਤਾ ਸ਼ਬਦ ਰੂਪ ਦੇ ਵਿੱਚ ਤੇਰੇ ਹਿਰਦੇ ਘਰ ਵਿੱਚ ਪ੍ਰਗਟ ਹੈ। ਅਨ ਦਿਨ ਨਾਮ ਧਿਆਵਣਿਆ, ਫਿਰ ਹਰ ਵੇਲੇ ਉਸ ਪਰਮੇਸ਼ਰ ਦੇ ਨਾਮ ਨੂੰ ਧਿਆਉਂਦਾ ਹੈ। ਅੰਤਰ ਜੋਤ ਪ੍ਰਗਟ ਪਸਾਰਾ, ਸਾਰਿਆਂ ਦੇ ਅੰਦਰ ਪ੍ਰਮਾਤਮਾ ਦੀ ਜੋਤ। ਇਹ ਸਿਧਾਂਤ ਸਿੱਖੀ ਦਾ, ਸਭ ਮੈਂ ਜੋਤ ਜੋਤ ਹੈ ਸਹਿ। ਕਿਉਂਕਿ ਸਤਿਗੁਰੂ ਨੇ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ, ਹਰੇਕ ਦੇ ਅੰਦਰ ਪ੍ਰਮਾਤਮਾ ਵਸ ਰਿਹਾ ਹੈ, ਉਥੋਂ ਭੇਦ ਖਤਮ ਕਰ ਦਿੱਤਾ। ਅੱਜ ਜਿਹੜੇ ਲੋਕ ਜਾਂ ਪੁਰਾਤਨ ਸਮਿਆਂ ਤੋਂ ਅੱਜ ਥੋੜ੍ਹੇ ਜਿਹੇ ਸਮੇਂ ਦੇ ਤਬਦੀਲੀ ਕਰਕੇ ਹੋਰ ਤਰ੍ਹਾਂ ਲੋਕ ਕਰਦੇ ਆ, ਪੁਰਾਣੇ ਸਮੇਂ ਵਿੱਚ ਵੀ ਜਾਤੀਵਾਦ ਹੁੰਦਾ ਸੀ, ਇਹਦੇ ਉੱਪਰ ਸਤਿਗੁਰ ਨੇ ਕਰਾਰੀ ਸੱਟ ਮਾਰੀ। ਅੱਜ ਵੀ ਉਹੀ ਕੁਝ ਹੋ ਰਿਹਾ। ਲੋਕਾਂ ਨੂੰ ਧਰਮ ਦੇ ਨਾਮ ਤੇ ਲੜਾਇਆ ਜਾਂਦਾ ਵੀ ਸਾਡਾ ਧਰਮ ਖਤਰੇ, ਦੂਸਰਾ ਕਹਿੰਦਾ ਮੇਰਾ ਧਰਮ ਖਤਰੇ ਵਿੱਚ। ਸਤਿਗੁਰੂ ਕਹਿੰਦੇ ਨਹੀਂ ਭਾਈ, ਧਰਮ ਕਦੇ ਖਤਰੇ ਵਿੱਚ ਨਹੀਂ ਹੁੰਦਾ, ਇਹ ਸਾਡੀਆਂ ਕੁਰਸੀਆਂ ਖਤਰੇ ਵਿੱਚ ਹੋ ਸਕਦੀਆਂ। ਤੇ ਉਹ ਜਿਹੜੇ ਰੱਬ ਦਾ ਨਾਮ ਵਰਤ ਕੇ, ਧਰਮ ਦਾ ਨਾਮ ਵਰਤ ਕੇ ਕਰਦੇ ਆ, ਫਿਰ ਸਫਾਇਆ ਵੀ ਉਹਨਾਂ ਦਾ ਹੋ ਜਾਂਦਾ, ਕਿਉਂਕਿ ਉਹ ਰੱਬ ਪਰਮੇਸ਼ਰ ਸਭ ਕੁਝ ਜਾਣਦਾ, ਅਕਾਲ ਪੁਰਖ ਸਭ ਕੁਝ ਜਾਣਦਾ। ਜਿੱਦਣ ਭੇਦ ਕਰਦੇ ਆ, ਜਿੱਦਣ ਅੰਦਰ ਹੰਕਾਰ ਜੀਵਨ ਦੇ ਵਿੱਚ ਰੱਖਦੇ ਆ ਕਿ ਇਹ ਫਲਾਨਾ ਹੈ, ਵੱਡਾ ਹੈ, ਛੋਟਾ ਹੈ, ਤੇ ਸਤਿਗੁਰ ਕਹਿੰਦੇ ਨਹੀਂ ਭਾਈ, ਉਹ ਪਰਮਾਤਮਾ ਹੈ, ਅਕਾਲ ਪੁਰਖ ਹੈ, ਪਰਮੇਸ਼ਰ ਹੈ, ਸਾਰਿਆਂ ਦੇ ਅੰਦਰ ਉਹ ਪਰਮਾਤਮਾ ਦੀ ਜੋਤ ਵਸਦੀ ਹੈ। ਗੁਰੂ ਨਾਨਕ ਸਾਹਿਬ ਕਹੇ ਨਾ, ਸਤਿਗੁਰੂ ਨੂੰ ਹਾਜੀਆਂ ਨੇ ਸਵਾਲ ਕੀਤਾ ਸੀ, ਗੁਰੂ ਸਾਹਿਬ ਮਹਾਰਾਜ ਨੂੰ ਪੁੱਛਣ ਲੱਗੇ ਵੀ ਜੇ ਤੁਹਾਡੇ ਕੋਲ ਕਿਤਾਬ ਹੈ ਨਾ, ਮਤਲਬ ਗੁਰੂ ਸਾਹਿਬ ਕੋਲ ਪੋਥੀ ਸੀ, ਵੀ ਇਹਦੇ ਵਿੱਚ ਕੀ ਲਿਖਿਆ? ਗੁਰੂ ਸਾਹਿਬ ਕਹਿੰਦੇ ਇਹਦੇ ਵਿੱਚ ਕੀ ਲਿਖਿਆ? ਇਹਦੇ ਵਿੱਚ ਪ੍ਰਮਾਤਮਾ ਦਾ ਹੀ ਨਾਮ ਹੈ, ਪ੍ਰਮਾਤਮਾ ਦੀ ਉਸਤਤ ਹੈ, ਜਿਹੜਾ ਸਾਰਿਆਂ ਦੇ ਵਿੱਚ ਵਸਦਾ।
ਪਰ ਉਹਨਾਂ ਨੇ ਸਵਾਲ ਕੀਤਾ ਸੀ ਜਿਹੜਾ ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ, ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲਖ ਨਾ ਸਕੇ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ ਮੁਸਲਮਾਨ ਹੋਈ। ਬਾਬਾ ਆਖੇ ਹਾਜੀਆਂ, ਹਾਜੀਆਂ ਨੂੰ ਕਿਹਾ ਗੁਰੂ ਸਾਹਿਬ ਨੇ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜੇ ਅਮਲ ਨਹੀਂ ਕੀਤੇ ਨਾ ਚੰਗੇ, ਭਾਵੇਂ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਮਸਾਈ ਹੋਵੇ, ਈਸਾਈ ਹੋਵੇ, ਜੋ ਵੀ ਹੋਵੇ, ਜੇ ਅਮਲ ਚੰਗੇ ਨਹੀਂ ਹੈ, ਗੱਲ ਤਾਂ ਅਮਲ ਕਰਮ ਜਿਹੜੇ ਚੰਗੇ ਕਰਦੇ। ਸਤਿਗੁਰੂ ਕਹਿੰਦੇ ਸਾਰਿਆਂ ਦੇ ਅੰਦਰ ਜੋਤ ਹੈ, ਅੰਤਰ ਜੋਤ ਪ੍ਰਗਟ ਪਸਾਰਾ, ਗੁਰ ਸਾਖੀ, ਗੁਰੂ ਦੀ ਸਿੱਖਿਆ ਦੇ ਨਾਲ ਮਿਟਿਆ ਅੰਧਿਆਰਾ, ਕਮਲ ਵਿਗਾਸ ਸਦਾ ਸੁਖ ਪਾਇਆ। ਹਿਰਦੇ ਵਿੱਚ ਪਰਮੇਸ਼ਰ ਦਾ ਨਾਮ, ਹਿਰਦਾ ਕਮਲ ਜਿਹੜਾ ਹੈ ਵਿਗਾਸ, ਉਹਦੇ ਅੰਦਰ ਖੇੜਾ ਆ ਗਿਆ ਤੇ ਸਦਾ ਸੁਖ ਪਾਇਆ। ਜੋਤੀ ਜੋਤ ਮਿਲਾਵਣਿਆ, ਅੰਦਰ ਮਹਿਲ ਰਤਨੀ ਭਰੇ ਭੰਡਾਰਾ। ਗੁਰੂ ਸਾਹਿਬ ਕਹਿੰਦੇ ਅੰਦਰ ਤਾਂ ਤੇਰੇ ਉਹ ਟਿਕਾਣਾ ਹੈ, ਪਰਮੇਸ਼ਰ ਵਸਦਾ ਹੈ, ਤੇ ਅੰਦਰ ਕੀਮਤੀ ਰਤਨ ਪਰਮੇਸ਼ਰ ਦੇ ਨਾਮ ਦੇ ਵਸਦੇ ਹਨ। ਗੁਰਮੁਖ ਪਾਏ ਨਾਮ ਅਪਾਰਾ। ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ ਉਹ ਇਸ ਨਾਮ ਨੂੰ ਬੇਅੰਤ ਨੂੰ ਪ੍ਰਾਪਤ ਕਰ ਲੈਂਦਾ ਹੈ। ਗੁਰਮੁਖ ਬਣ ਜੇ ਸਦਾ ਵਪਾਰੀ। ਗੁਰੂ ਦੇ ਸਨਮੁਖ ਹੋ ਕੇ ਉਸ ਨਾਮ ਦਾ ਸਦਾ ਵਣਜ ਕਰਦੇ ਆ, ਉਹ ਸੱਚੇ ਵਪਾਰੀ ਬਣ ਜਾਂਦੇ ਆ। ਗੁਰਮੁਖ ਬਣ ਜੇ ਸਦਾ ਵਪਾਰੀ, ਲਾਹਾ ਨਾਮ ਸਦ ਪਾਵਣਿਆ। ਉਹ ਪਰਮੇਸ਼ਰ ਦੇ ਨਾਮ ਨਾਲ ਸਦਾ ਜੁੜੇ ਜਾਂਦੇ ਆ ਤੇ ਹਮੇਸ਼ਾ ਹੀ ਲਾਹਾ ਪ੍ਰਾਪਤ ਕਰਦੇ ਆ। ਆਪੇ ਬਥ ਰਾਖੇ ਆਪੇ ਦੇ। ਹੁਣ ਇਹ ਨਾਮ ਦੀ ਵਸਤੂ ਪਰਮੇਸ਼ਰ ਦੇ ਕੋਲ ਹੈ ਤੇ ਆਪ ਹੀ ਆਪਣੇ ਕੋਲ ਰੱਖਦਾ ਤੇ ਆਪ ਹੀ ਉਹ ਬਖਸ਼ਿਸ਼ ਕਰਦਾ। ਇੱਕ ਸ਼ਬਦ ਪੜ੍ਹਦੇ ਆ ਨਾ ਆਪਾਂ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਾਹ ਜਾਪੇ ਸੀ। ਆਪੇ ਵਥ ਰਾਖੇ ਆਪੇ ਦੇ, ਗੁਰਮੁਖ ਬਣ ਜੇ ਕਈ ਕੇ। ਹੁਣ ਵਥ ਤਾਂ ਪਰਮਾਤਮਾ ਨੇ ਦਿੱਤੀ ਆ, ਪਰ ਗੁਰੂ ਸਾਹਿਬ ਕਹਿੰਦੇ ਬਹੁਤ ਘੱਟ ਆ ਜਿਹੜੇ ਇਹਦਾ ਵਣਜ ਕਰਦੇ ਆ, ਇਹਦਾ ਵਣਜ ਕਰਦੇ ਆ। ਬਹੁਤ ਵਪਾਰ ਹੁੰਦਾ ਦੁਨੀਆ ਦੇ ਵਿੱਚ। ਕਿਨਹੀ ਬਣਦਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਾਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਆਪੇ ਬਥ ਰਾਖੇ ਆਪੇ ਦੇ, ਗੁਰਮੁਖ ਬਣਦੇ ਕਈ ਕੇ। ਨਾਨਕ ਜਿਸ ਨਦਰ ਕਰੇ ਸੋ ਪਾਏ। ਉਹੀ ਇਸ ਨਾਮ ਵਸਤੂ ਨੂੰ ਪ੍ਰਾਪਤ ਕਰਦਾ ਜਿਹਦੇ ਉੱਪਰ ਪਰਮਾਤਮਾ ਕਿਰਪਾ ਕਰਦਾ। ਕਰ ਕਿਰਪਾ ਮਨ ਵਸਾਵਣਿਆ, ਤੇ ਉਹ ਕਿਰਪਾ ਕਰਕੇ ਮਨ ਦੇ ਵਿੱਚ ਵਸਾ ਦਿੰਦਾ, ਕਿਉਂਕਿ ਉਹਦੀ ਕਿਰਪਾ ਨਾਲ ਮਿਲਣਾ। ਜੇ ਮੈਂ ਕਹਾਂ ਮੈਂ ਇੰਨੇ ਪਾਠ ਕੀਤੇ ਆ ਗੁਰੂ ਸਾਹਿਬ ਜੀ ਮਹਾਰਾਜ, ਫਿਰ ਮੇਰਾ ਕੀ ਹੋਏਗਾ? ਮੈਂ ਇੰਨੀ ਸੇਵਾ ਕੀਤੀ, ਗੁਰਦੁਆਰੇ ਆਉਂਦਾ, ਮੈਂ ਇੰਨਾ ਕੁਛ ਦਾਨ ਦਿੱਤਾ, ਇਹਦੇ ਨਾਲ ਲੇਖਾ ਨਹੀਂ ਆਉਣਾ। ਕਿਉਂਕਿ ਜਦੋਂ ਲੇਖੇ ਨਾਲ ਗੱਲ ਕਰਾਂਗੇ ਤੇ ਸਾਡੇ ਜਿਹੜੇ ਚੰਗੇ ਕੰਮ ਹਨ ਬਹੁਤ ਘੱਟ ਜਾਣਗੇ, ਤੇ ਉਹਦੀਆਂ ਬਖਸ਼ਿਸ਼ਾਂ ਬਹੁਤ ਵੱਡੀਆਂ ਹਨ। ਮੰਗਣਾ ਕੀ ਹੈ? ਸਤਿਗੁਰੂ ਮਹਾਰਾਜ ਤੁਸੀਂ ਕਿਰਪਾ ਕਰੋ। ਉਹ ਕਿਰਪਾ ਕਰੋਗਾ ਤਾਂ ਸਭ ਕੁਝ ਮਿਲ ਜਾਂਦਾ। ਤੇ ਅਰਦਾਸ ਆਪਾਂ ਕਰਦੇ ਹਾਂ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਜੇ ਅਸੀਂ ਆਪਣੇ ਗੁਣ ਦੱਸਣ ਲੱਗ ਗਏ ਨਾ, ਸਤਿਗੁਰੂ ਜੀ ਮੈਂ ਤਾਂ ਅੰਮ੍ਰਿਤ ਵੇਲੇ ਉੱਠਦਾ, ਸਤਿਗੁਰੂ ਜੀ ਮੈਂ ਤਾਂ ਇੰਨੇ ਪਾਠ ਕਰ ਲਏ, ਸਤਿਗੁਰੂ ਜੀ ਮੈਂ ਤਾਂ ਇੰਨੀ ਸੇਵਾ ਕਰਦਾ, ਤੇ ਉਹ ਫਿਰ ਤੇਰਾ ਗੁਣ ਜਿਹੜੇ ਘੱਟ ਆ ਤੇ ਰੱਬ ਦੇ ਬਖਸ਼ਿਸ਼ਾਂ ਜ਼ਿਆਦੀਆਂ ਹਨ। ਇਸ ਕਰਕੇ ਉਹਨੂੰ ਅਰਦਾਸ ਇਹੀ ਕਰੋ ਕਿ ਹੇ ਸਤਿਗੁਰੂ ਮਹਾਰਾਜ ਤੂੰ ਕਿਰਪਾ ਹੀ ਕਰ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਨਾਨਕ ਜਿਸ ਨਦਰ ਕਰੇ ਸੋ ਪਾਏ, ਕਰ ਕਿਰਪਾ ਮਨ ਵਸਾਵਣਿਆ। ਕਿਰਪਾ ਕਰਕੇ ਉਹ ਪਰਮੇਸ਼ਰ ਦਾ ਨਾਮ ਮਨੁੱਖ ਦੇ ਮਨ ਵਿੱਚ ਵਸਾ ਦਿੰਦਾ ਹੈ। ਤੇ ਜਿਨ੍ਹਾਂ ਨੇ ਉਸ ਜਗ ਜੀਵਨ ਉਸ ਪਰਮੇਸ਼ਰ ਨੂੰ ਮਨ ਵਿੱਚ ਵਸਾਇਆ, ਗੁਰੂ ਅਮਰਦਾਸ ਕਹਿੰਦੇ, ਹਉ ਵਾਰੀ ਜਿਉ ਵਾਰੀ ਜਗ ਜੀਵਨ ਮਨ ਵਸਾਵਣਿਆ, ਹਰ ਜਗ ਜੀਵਨ ਨਿਰਭਉ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।